ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਟੌਪ ਬਰੀਡ ਤਾਜ਼ੀਆਂ ਸੂਈਆਂ ਨੇ ਤੇ ਦੋ ਕਰਮ ਵਾਲੀਆਂ ਗੱਭਣਾਂ, ਥੋੜੇ ਕੁ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਈ, ਸਿੰਘ ਡੇਅਰੀ ਫਾਰਮ 'ਚੋਂ ਬਣਾਉਣ ਲੱਗੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਠੀਕ ਠਾਕ ਹੈ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ, ਚੜ੍ਹਦੀ ਕਲਾ।
ਚਲੋ ਵਧੀਆ। ਕਿਵੇਂ ਚੱਲਦਾ ਕੰਮ ਕਾਰ?
ਕਾਰੋਬਾਰ ਸੋਹਣਾ ਹੈ, ਕਿਰਪਾ ਦਾਤੇ ਦੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਹੈ। ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ। ਫੋਨ ਨੰਬਰ ਹੈਗਾ 99154 66734।
ਨੇੜੇ ਪਿੰਡ ਆਪਾਂ ਨੂੰ।
ਨੇੜੇ ਪਿੰਡ ਆਪਾਂ ਨੂੰ ਬਰਨਾਲੇ ਵਾਲੇ ਪਾਸੋਂ ਮੰਨ ਲਓ ਸੈਣਾ ਨੇੜੇ ਪੈ ਜਾਂਦਾ, ਮਾਨਸਾ ਵਾਲੇ ਪਾਸੋਂ ਤਪਾ ਨੇੜੇ ਪੈ ਜਾਂਦਾ, ਭਦੌੜ ਆਪਾਂ ਨੂੰ ਪੈ ਜਾਂਦਾ ਭਗਤੇ ਵਾਲੇ ਤੇ ਮੋਗੇ ਵਾਲੇ ਪਾਸੋਂ ਨੇੜੇ।
ਠੀਕ ਆ ਬਾਈ। ਤੇ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ ਟੌਪ ਬਰੀਡ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ। ਤੁਸੀਂ ਐ ਮੰਨ ਲਓ ਵੀ ਐਤਕੀ ਬੰਦੇ ਨੇ ਬਾਹਰ ਜਾਣਾ ਸੀ, ਇਹਨੂੰ ਮੰਨ ਲਓ ਵੀ ਅੱਜ ਤੀਜਾ ਦਿਨ ਕਹਿ ਲਓ।
ਕਦੋਂ ਸੂਈ ਆ? ਓਕੇ ਬਾਈ।
22 ਕਿਲੋ ਬੌਲੀ ਹੁਣ ਇਹ ਨੈਟ ਹੈ, ਅਗਲਾ 20 ਮੰਨ ਕੇ ਸੌਦਾ ਕਰ।
ਨੈਟ। ਕੀ ਬਾਤ।
ਠੀਕ ਹੈ ਜੀ।
ਬੱਚਾ ਕੀ ਦੇਤਾ?
ਬੱਚਾ ਵੱਛਾ ਦੇਗੀ।
ਵੱਛਾ ਦੇਗੀ।
ਸੀ ਸੈਕਸੜੀ ਲੱਗਿਆ ਵਾ, ਬੱਚਾ ਦੇਗੀ। ਐਤਕੀ ਥੋੜੇ ਜਿਹੇ ਆਏ ਆ ਸੈਕਸੜਾਂ ਦੇ ਵਿੱਚ ਵੀ ਬੱਚੇ ਬਹੁਤ।
ਪਹਿਲਾਂ ਤਾਂ ਲੇਵਾ ਦੇ ਕਮਾਲ ਦਾ, ਬਹੁਤ ਸੋਹਣਾ ਅਡਰ, ਪੂਰਾ ਪੰਡ ਵਾਲਾ ਲੇਵਾ ਤੇ ਥਣ ਨੇੜੇ ਤੋਂ ਚੈੱਕ ਕਰਵਾ ਦਿਆਂਗੇ।
ਹਾਂ,
ਕੱਲਾ ਕੱਲਾ ਥਣ ਐ ਪੂਰੀ ਵਿੱਥੀ ਤੇ ਥਣ ਲੱਗਿਆ। ਚਵਾਈ ਕਿਵੇਂ ਆ ਭਰਾ?
ਚੁਆਈ ਤਾਂ ਫਿਰ 101% ਹੈ, ਤੈਨੂੰ ਪਤਾ ਚੋਣ ਤਾਂ ਇਹੋ ਜਿਹੀ ਵਹਿੜ ਦਾ ਕਿਵੇਂ ਮਾੜਾ।
ਨਾੜਾਂ ਨੂੜਾਂ ਲੇਵੇ ਤੇ ਫੁੱਲ, ਢਾਂਚਾ ਕਮਾਲ ਦਾ, ਫੁੱਲ ਕੱਦ, ਫੁੱਲ ਬਰੀਡ। ਖੋਲ ਦੇ ਬਾਈ ਤੋਰ ਕੇ।
ਬਾਕੀ ਐਂ ਮੰਨ ਲਓ ਵੀ ਆਪਣੇ ਘਰੇ ਹੀ ਚੋਈ ਵੀ ਆ, ਪਰ ਆਪਾਂ ਨੂੰ ਹੀ ਦਿੱਤੀ ਵੀ ਆ ਵੱਛੀ।
ਓਕੇ।
ਪਹਿਲਾ ਸੂਆ ਬੰਦਾ ਆਪਾਂ ਤੋਂ ਲੈ ਕੇ ਗਿਆ ਸੀ, 32 ਕਿਲੋ ਦੁੱਧ ਵਹਿੜ ਨੇ ਐ ਖੁੱਲਾ ਦਿੱਤਾ।
ਠੀਕ ਆ।
ਐਤਕੀ 35-36 ਕਿਲੋ ਦੀ ਆਪਾਂ ਨੂੰ ਫੁੱਲ ਉਮੀਦ ਆ।
ਓਕੇ।
ਗਾਹਾਂ ਅਗਲੇ ਦੀ ਹਿੰਮਤ ਹੈ, ਚਾਹੇ 40 ਲੈ ਪਰ ਐਡੀ ਵਹਿੜ ਦੇ ਸਕਦੀ ਹੈ, ਜਿੰਨਾ ਮਰਜ਼ੀ ਲੈ ਲੇ ਬੰਦਾ, ਸਾਂਭ ਵਾਲਾ ਹੋਵੇ।
ਬਾਈ।
ਆ ਜਾ ਪੁੱਤ।
ਫੁੱਲ ਬਰੀਕੀ ਚ ਵਹਿੜ ਆ, ਬਿਊਟੀ ਦੇਖੋ, ਛੋਟਾ ਜਿਹਾ ਫੇਸ, ਪਤਲੀ ਚਮੜੀ ਦੀ, ਦੁੱਧ ਵਾਲਾ ਪੀਸ ਆ ਕੁੱਲ ਮਿਲਾ ਕੇ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਕਰਮ ਵਾਲੀ ਦਾ ਤੋਰਾ, ਪੰਡ ਵਾਲਾ ਲੇਵਾ ਬਾਈ।
ਬਾਕੀ ਫਿਟਿੰਗ ਬਾਹਲੀ ਆ ਸੋਹਣੀ ਵੱਛੀ ਦੀ, ਢਾਂਚਾ ਢੁੰਚਾ ਇਹੋ ਜੀ ਵਹਿੜ ਤੋਂ ਬੱਚੇ ਲੈਣ ਦੀ ਲੱਜਤ ਆ ਜਾਂਦੀ ਹੈ।
ਸਹੀ ਗੱਲ ਆ।
ਦੇ ਹੀ ਬੱਚਾ ਗਈ ਅੱਧ ਚ ਆਉਂਦਾ ਬੱਚਾ।
ਚਵਾਈ ਓਕੇ ਆ ਹੈ?
ਚੁਆਈ ਤਾਂ ਆਪਾਂ ਧਾਰਾਂ ਮਾਰ ਦਾਂਗੇ।
ਠੀਕ ਆ ਬਾਈ। ਫੇਸ ਦੀ ਬਿਊਟੀ ਦੇਖੋ, ਥੋੜਾ ਹਨੇਰਾ ਪੈਂਦਾ, ਕੁਆਲਿਟੀ ਚੈੱਕ ਕਰਵਾਉਂਦੇ ਆ ਕਿ ਨਹੀਂ?
ਬਾਹਲੀ ਚੰਗੀ ਆ ਕੁਆਲਿਟੀ।
ਕੀ ਬਾਤ।
ਕੁਆਲਿਟੀ ਕੂਲਟੀ ਦਾ ਲੈ।
ਠੰਡੀ ਸੀਲ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਸਾਊ ਸੀਲ ਦਾ, ਹੱਥੀਂ ਚੋ ਮਸ਼ੀਨ ਨਾਲ ਚੋ। ਬਾਕੀ ਇਸ ਤਰ੍ਹਾਂ ਆਰਡਰ ਹੁਣ ਤੂੰ ਐ ਹਿਸਾਬ ਲਾ ਲਾ, ਹਲੇ ਵੱਜੇ 2 ਐ। ਹੱਥ ਨੂੰ ਵੱਛੀ ਨੇ ਵਲਣਾ, ਤੜਕੇ 7 ਵਜੇ ਦੀ ਚੁਆਈ ਆ।
ਸਹੀ ਹੈ। ਓਕੇ ਬਾਈ।
ਹਾਂ।
ਤੇ ਕੀ ਮੁੱਲ ਆ ਭਰਾ ਜਾਇਜ਼ ਫਿਰ ਇਹਦਾ?
ਮੁੱਲ ਇਹਦਾ ਦੇਖ ਆਪਾਂ ਕੋਈ 1.75, 1.85 ਨਹੀਂ, 1.45 ਚੋਂ ਮਾਣ ਤਾਨ ਕਰ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 1,45,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ।
ਐ ਚਾਰ ਸਪੇਰਾ ਦਿਖਾ ਦੇ ਵੱਛੀ ਦਾ। ਦੱਸਦੀ ਹੈ ਨਾ ਵੱਛੀ, ਢਾਂਚਾ ਢੁੰਚਾ ਬਾਹਲਾ ਵੱਛੀ ਦਾ।
ਮੈਂ ਕਹਿੰਦਾ ਬਾਈ ਚੀਜ਼ ਆ ਇੱਕ ਨਗੀਨਾ, ਡਾਇਮੰਡ ਪੀਸ ਆ।
ਹਾਂ ਆਇਆ।
ਕਿਉਂ ਕਿਸੇ ਪਾਸਿਓਂ ਵਹਿੜ ਹੱਥ ਧਰਾਈ ਨਹੀਂ ਹੈਗੀ।
ਹੱਥ ਧਰਾ ਨਹੀਂ। ਮੰਨ ਲਾ ਵੀ ਕੋਈ ਫਾਰਮ ਚੋਂ ਲੈਣ ਜਾਊ ਇਹੋ ਜਿਹੀ ਵਹਿੜ, ਲੱਖ ਦੀ ਤੋਕੜ ਦਊ ਅਗਲਾ।
ਬਹੁਤ ਸਹੀ ਗੱਲ ਆ ਬਾਈ।
ਹਾਂ,
ਬਾਕੀ ਚੰਗੇ ਬੋਲੇ ਤੋਂ ਸਟਾਰਟ ਹੋਈ ਆ ਕਿ ਨਹੀਂ?
ਚੰਗੇ ਬੋਲੇ ਤੋਂ, ਬਾਕੀ ਆਪਾਂ ਨੂੰ ਇਹ ਤੇ ਮਾਣ ਆ ਵੱਛੀ ਤੇ। ਮਾਣ ਆ ਆਪਣੀ ਆਪਦੀ ਹੱਥੀਂ ਚੋਈ ਮੰਨ ਲਾ ਵੀ, ਪਰ ਉਹ ਮੁੰਡੇ ਨੇ ਹੁਣ ਬਾਹਰ ਜਾਣਾ ਸੀ।
ਠੀਕ ਆ।
ਵਿਆਹ ਵਾਲਾ ਮੁੰਡਾ ਸੀ। ਉਹ ਤਾਂ ਦੇ ਗਿਆ ਆਪਾਂ ਨੂੰ।
ਕਿਆ ਬਾਤ ਆ ਬਈ, ਲੈ ਜਿਵੇਂ ਮਰਜ਼ੀ ਬਹਿ ਜਾ, ਚਵਾਈ ਚੈੱਕ ਕਰ ਲਓ, ਮੋਟਾ ਮੋਟਾ।
ਲਓ ਜੀ।
ਬਾਹਲਾ ਚੰਗਾ ਚੋਣ ਨਾ ਕਰਨਾ।
ਮੈਂ ਕਿਹਾ ਸਵਾਦ ਆ ਜਾਂਦਾ ਚੋਣ ਚ।
ਹਜੇ ਤਾਂ ਚਵਾਈਆਂ ਚੁਈਆਂ ਹੋਣੀਆਂ ਨਿਖਰ
ਹੋਣਗੀਆਂ, ਬਾਕੀ ਹਲੇ ਪਸਮਣਾ ਜਾਂ ਪਸਮੇ ਹੀ ਵੱਛੀ, ਹੋਰ ਚੀਜ਼ ਬਣ ਜਾਣੀ ਆ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ। ਚਵਾਈ ਚੁਈ ਤਾਂ ਇੱਕ ਨੰਬਰ ਆ ਕਿ ਨਹੀਂ? ਓਕੇ ਆ।
ਬਾਕੀ ਐਨ ਫਿਕਸ ਪਿਆ।
ਫਿਕਸ ਆਰਡਰ ਪਿਆ ਹੈਗਾ, ਮੁੱਲ ਜਮਾ ਜਾਇਜ਼।
ਮੁੱਲ ਜਾਇਜ਼।
ਅੱਗੇ ਆ ਗਈ 2 ਨੰਬਰ ਤੇ ਜਰਸੀ। ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਇਹ ਸੂਈ ਆ।
ਕਦੋਂ ਸੂਈ ਆ?
ਅੱਜ ਮੰਨ ਲਓ ਵੀ ਇਹਨੂੰ ਦੂਜਾ ਦਿਨ।
ਬੱਚੇ ਕੀ ਦਿੱਤਾ?
ਕੱਲ ਰਾਤ ਦੀ ਸੂਈ ਵੀ ਆ, ਬੱਚਾ ਵੱਛਾ ਦਿੱਤਾ ਇਹਨੇ ਵੀ।
ਵੱਛਾ ਦੇਤਾ ਬਾਈ।
ਹਾਂ।
ਕਿੰਨਾ?
30 ਕਿਲੋ ਦੁੱਧ ਵੱਛੀ ਐ ਖੁੱਲਾ ਪਾ ਦੂ। ਸੀਲ ਸਾਊ, ਚੋਣ ਚਾਣ ਦਾ, ਜਰਸੀ ਵੀ ਐ ਮੰਨ ਲਾ ਵੀ HF ਦੀ ਆ, ਥੋੜੀ ਜਿਹੀ ਭਲ ਭੁਲ ਤਾਂ ਹੈਗੀ ਆ ਵੱਛੀ ਦੇ ਹਲੇ।
ਕਿਆ ਬਾਤ ਆ ਬਾਈ, ਲੇਵਾ ਬਹੁਤ ਆ ਯਾਰ ਹਨਾ।
ਅੱਜ ਵੀ ਬੰਦਾ ਤੂੰ ਐ ਮੰਨ ਲਾ 15 ਤੋਂ 17 ਕਿਲੋ ਬੋਲਾ ਚੋ ਸਕਦਾ।
ਠੀਕ ਆ। ਥਣ ਹੀ ਬੜਾ ਚੰਗਾ ਲੱਗਿਆ ਹਨਾ।
ਹਾਂ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਖੋਲੀ ਮਾੜੀ ਤੋਰੀ ਬਾਈ, ਕਲਰ ਬੜਾ ਚੰਗਾ ਵੈੜ ਦਾ।
ਵਾਹ, ਮੈਂ ਕਿਹਾ ਕੱਦ ਥੋੜਾ ਵੱਛੀ ਦੇ ਜਰਸੀ ਨੂੰ ਐਡਾ ਕਿੱਥੇ ਲੱਗਦਾ ਫਾਰਮ ਦੀ।
HF ਵੈੜ ਬਰਾਬਰ ਖੜੀ ਆ, ਦੇਖੀ ਕੱਦ ਬਈ ਇਹਦਾ।
ਫਾਰਮ ਦੀ ਜਰਸੀ ਹੈ,
ਜਮਾ ਬਰਾਬਰ ਕੱਦ ਆਉਂਦਾ, ਫੁੱਲ ਕੱਦ ਆ, ਛੋਟੀ ਨਾ ਮੰਨਿਓ। ਲੇਵਾ ਸੱਚੀ ਹੀ ਪੰਡ ਵਾਲਾ ਲੱਗਿਆ।
ਹਾਂਜੀ ਹਾਂ।
ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ, ਫੁੱਲ ਬਰੀਡ ਬਾਈ। ਲੈ, ਚਮਕ ਚਮਕ ਪੂਰੀ ਆ ਵੈੜ ਤੇ।
ਪੂਰੀ ਆ, ਬਾਹਲੀ ਚਮਕ ਹੈ। ਅਗਲਾ ਕਹਿ ਦਿੰਦਾ ਪੰਜਾਬ ਵਾਲੀ ਨੇ, ਪੰਜਾਬ ਵਾਲੀ ਇਹ ਹੈ। ਅਸਲ ਪੰਜਾਬ ਵਾਲੀ।
ਉਹ ਕੱਦ ਕਾਠ
ਆ ਜਾ ਪੁੱਤ।
ਕੱਦ ਕੁੱਦ ਚੰਗਾ, ਦੁੱਧ ਆਪੀ ਚੰਗਾ ਪਾ ਦੇਣਾ ਇਹਨੇ।
ਬੱਚੇ ਦਾ ਮੰਨਦੀ ਆ ਥੋੜਾ ਜਿਹਾ।
ਕੋਈ ਚੱਕਰ ਨਹੀਂ। ਲੈ। ਚਵਾਈ ਚੁਈ ਤਾਂ ਐਨ ਓਕੇ ਹੋਊਗਾ।
ਮੈਂ ਕਿਹਾ ਚਵਾਈ ਤਾਂ ਆਪਾਂ ਮਾਰਾਂਗੇ ਧਾਰਾਂ। ਆ ਜਾ, ਮਾੜਾ ਜਿਹਾ ਬੱਚੇ ਦਾ ਮੰਨਦੀ ਆ।
ਹਾਂ, ਫੇਸ ਦੇਖ ਕਰਮ ਵਾਲੀ ਦਾ, ਦੇਖੀ ਬਿਊਟੀ।
ਦਿਖਾ ਦੇ।
ਲੈ, ਬਾਹਲੀ ਬਰੀਡ ਆ ਵੈੜ ਤੇ ਕਰਮ ਵਾਲੀ ਤੇ।
ਮੈਂ ਕਿਹਾ ਦੇਖ, ਲਮਾਈ ਲਮੂਈ ਸ਼ੈਨਿੰਗ ਤੇ ਕੱਦ ਦੇਖ ਵੱਛੀ।
ਫੁੱਲ।
ਕਹਿਣ ਦੀਆਂ ਗੱਲਾਂ ਨਹੀਂ, ਚੀਜ਼ ਐਨ ਖੁੱਲੀ ਪਾ ਦੂ ਭਾਂਡੇ 'ਚ। 22-24 ਕਿਲੋ ਬੌਹਲੀ ਤਾਂ ਪਰਸੋਂ ਚੌਥੇ ਨੂੰ ਤਿਆਰ ਹੋਊਗੀ ਵੱਛੀ ਥੱਲੇ।
ਓਕੇ ਬਾਈ।
ਹਾਂ।
ਤੇ ਕੀ ਮੁੱਲ ਆ ਫਿਰ ਜਾਇਜ਼?
ਜਾਇਜ਼ ਹੁਣ ਊਂ ਤਾਂ ਜਰਸੀ ਦੇ ਹਿਸਾਬ ਨਾਲ ਤਾਂ ਤੂੰ ਮੰਨ ਲੈ ਵੀ ਚਾਹੇ ਇਹਨੂੰ ਡੇਢ ਦੀ ਵੇਚ ਲਈਏ। ਪਰ ਚੱਲ ਆਪਾਂ 1 ਲੱਖ ਤੇ 25,000 ਦੀ ਦੇ ਦਾਂਗੇ, ਛੱਡ ਖਹਿੜਾ, ਕੀ ਬਾਹਲਾ
ਮੁੱਲ ਕਰਾਉਣਾ ਬਾਈ ਕਹਿੰਦਾ, ਡੇਢ ਦੀ ਵੀ ਜੇ ਕਹਿ ਦਈਏ ਨਾ ਤਾਂ ਵੀ ਵਿਕ ਜੂ ਕਿ ਨਹੀਂ ਬਾਈ?
ਹਾਂ।
ਹਾਂ, 1.25 ਦੀ ਦੇ ਦੋਗੇ?
1.25 ਦੀ ਦੇ ਦਾਂਗੇ।
ਮਾਣ ਤਾਣ ਹੋ ਜੂਗਾ।
ਮਾਣ ਤਾਣ ਕਰ ਦਾਂਗੇ। ਆ ਜਾ ਪੁੱਤ।
1,25,000 ਰੁਪਇਆ ਮੁੱਲ ਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂ। ਵੈੜ ਬਹੁਤ ਚੰਗੀ ਆ, ਜਰਸੀ ਆ, ਮੰਗ ਫੁੱਲ ਆ, ਮਿਲਦੀ ਘੱਟ ਆ ਗਈ।
ਮਿਲਦੀ ਬਹੁਤ ਘੱਟ ਹੈ ਜੀ। ਬਾਕੀ ਆਪਾਂ ਤੁਹਾਨੂੰ ਧਾਰਾਂ ਵਿਖਾਉਣੇ ਇਹਦੀਆਂ ਮਾਰ ਕੇ।
ਬਾਕੀ ਇਹਨਾਂ ਦੀ ਫੈਂਟ ਚੰਗੀ ਆਉਂਦੀ ਆ।
ਫੈਟ ਤਾਂ ਵੈੜ ਵੀ ਇੱਕ ਨੰਬਰ ਆ, ਉਹ ਜਰਸੀ ਨਹੀਂ ਵੀ ਛੋਟੀ ਜੀ ਆ ਹਿਮਾਚਲ ਵਾਲੀ।
ਛੋਟੀ ਜੀ ਆ, ਸਹੀ ਗੱਲ ਆ। ਲੈ।
ਲੋਕ ਲੱਖ ਲੱਖ ਹੀ ਉਹਨਾਂ ਦਾ ਮੰਗੀ ਜਾਂਦਾ ਲੈ।
ਚਵਾਈ ਸੀਲ ਦੇਖੋ ਲੈ ਕਿੰਨੀ ਠੰਡੀ ਆ ਗਰਮ ਵਾਲੀ। ਇੱਕ ਨੰਬਰ ਚੋਣ ਲੱਗਿਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ
ਐ ਗੁੱਲੇ ਵਾਲਾ ਥਣ ਕੱਢ ਜੂ ਹਲੇ ਦਾ ਵੱਛੀ ਦੇ ਭਾਲ ਲੈ ਜਾਣ ਦੇ ਤੂੰ ਐ ਮੰਨ ਲਾ। ਬਾਕੀ ਕੱਚਾ ਬੋਲਾ ਲੈ।
ਬਾਕੀ ਚਵਾਈ ਚੈੱਕ ਕਰ ਤੂੰ।
ਲੈ।
ਮੋਟਾ ਮੋਟਾ ਚੋਣ ਆ, ਕਿਆ ਬਾਤ ਆ ਬਈ। ਨਿਬੜਦੀ ਆ ਚਵਾਈ ਪੂਰੀ ਕਿ ਨਹੀਂ?
ਸਵਾਦ ਆ ਜਾਂਦਾ ਵਾ ਚੋਣ ਚ।
ਮੈਂ ਕਹਿੰਦਾ ਇੱਕ ਨੰਬਰ ਚਵਾਈ ਆ, ਇੱਕ ਨੰਬਰ ਬਾਈ। ਕਿਆ ਬਾਤ। ਬਾਹਲਾ ਚੰਗਾ ਚੋਣ ਆ,
ਬਾਕੀ ਐਨ ਪਿਆ ਲੇਵਾ ਫਰੈਸ਼।
ਫਿੱਟ ਫਿੱਟ ਲੇਵਾ ਪਿਆ, ਫਿੱਟ ਫਿੱਟ।
ਕੱਦ ਬਹੁਤ ਹੈ।
ਜਮਾ ਜਾਇਜ਼। ਅੱਗੇ ਆ ਗਈ 3 ਨੰਬਰ।
ਇਹ ਵੀ ਜਰਸੀ ਆ ਕਾਲੇ ਰੰਗ ਚ।
ਜਰਸੀ ਕਾਲੇ ਬਲੈਕ ਕਲਰ।
ਇਹ 24-25 ਕਿਲੋ ਦੁੱਧ ਪਾ ਦੂ, ਦੂਜਾ ਸੂਆ ਇਹ ਸੂੰਦੀ ਹੈ।
ਕਿੰਨੇ
ਇਹ 10 ਤੋਂ 12 ਦਿਨ ਦੀ ਕੱਚੀ ਹੈ ਲੈ।
ਢਿੱਲ ਬੜੀ ਪਈ ਆ ਹਨਾ?
ਬਾਹਲੀ ਢਿੱਲ ਆ।
ਬਾਹਲੀ ਢਿੱਲ ਪਈ ਆ, ਸਾਰੀਆਂ ਢਿੱਲਾਂ ਕੱਢਣੀਆਂ ਫਿਰ ਕਰਮ ਵਾਲੀ ਨੇ ਸੂਣਾ।
ਪੰਡ ਬੰਨ ਦੂ ਥਣ ਦੇਖ ਲੈ।
ਕੱਚੀ ਕੱਚੀ ਆ ਲੈ।
ਮੈਂ ਕਿਹਾ ਲੈ।
ਗੁੱਲੇ ਵਾਲਾ ਥਣ।
ਮੈਂ ਕਿਹਾ ਲੈ, ਜਿਵੇਂ ਮਰਜ਼ੀ ਐਨ ਬਹੁਤ ਸੋਹਣਾ ਲੇਵਾ ਬਣਾ ਜਾਣਾ ਅੱਡ।
ਕੱਚੀ ਕੱਚੀ ਆ ਬਈ, ਲਾਹੂ ਬਹੁਤ ਯਾਰ।
ਬਾਹਲਾ ਲਾਹੂਗੀ।
ਖੋਲੀ ਮਾੜੀ ਤੋਰੀ।
ਦੁੱਧ 25-26 ਕਿਲੋ ਦਾ ਇਹ ਆਰਾਮਦਾਰੀ ਨਾਲ ਪਾ ਦੂ।
ਬਰੀਡ
ਜਰਸੀ ਇਹ ਵੀ ਉੱਡੂ ਆ, ਗੱਲ ਕਰ, ਰੰਗ ਕਾਲੇ ਚ ਆ ਗਈ।
ਰੰਗ ਕਾਲੇ ਚ ਆ ਗਈ। ਬਰੀਡ ਸੇਮ ਆ, ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਆ ਜਾਣੀ ਆ, ਮੱਝ ਨਾਲ ਦਾ ਦੁੱਧ ਦੇ ਦੇਣਾ।
ਆ ਜਾ ਪੁੱਤ। ਹਾਂ, ਜਿਵੇਂ ਮੂਹਰੇ ਮੌਸਮ ਆਉਂਦਾ ਲੱਜ ਤਾਂ ਦੇ।
ਸਹੀ ਗੱਲ ਆ, ਪੂਰੀ ਪਲੀ ਵੀ ਆ, ਜਾਨ ਵਾਲੀ ਆ, ਕੋਈ ਲਿੱਸੀ ਨਹੀਂ ਲਾਮੀ ਨਹੀਂ, ਕੱਚੀ ਕੱਚੀ ਆ, ਢਿੱਲਾਂ ਤੋਂ ਪਤਾ ਲੱਗਦਾ ਵੀ ਲੇਵਾ ਬਣਾਊ ਬਹੁਤ ਟੌਪ ਦਾ ਬਾਈ। ਜਿੱਦੇ ਤਿਆਰ ਹੋ ਗਈ ਵੱਢ ਦੱਸੂਗੀ।
ਹਾਂਜੀ।
ਤੋਰਾ ਚੈੱਕ।
ਤੁਸੀਂ ਐਂ ਮੰਨ ਲਓ ਵੀ ਹਲੇ ਜਗ੍ਹਾ ਜੋ ਆਪਣੀ ਗਿੱਲੀ ਆ। ਕੱਚੀ ਕਰਕੇ। ਆ ਜਾ ਪੁੱਤ।
ਥੋੜੀ ਜੱਕਦੀ ਆ, ਇੱਧਰ ਬਾਹਰ ਜਾਣ ਤੋਂ ਜੱਕਦੀ ਆ।
ਜੱਕਦੀਆਂ ਮੂਹਰੇ।
ਫੇਸ ਫੂਸ ਦੇ। ਕੀ ਮੁੱਲ ਆ ਫਿਰ ਇਹਦਾ ਜਾਇਜ਼ ਕੱਚੀ ਕੱਚੀ?
ਮੁੱਲ ਅੱਜ ਕੱਚੀ ਆ ਜਿਹੜੀ 10 ਦਿਨ ਦੀ, ਅਗਲਾ ਸਾਂਭ ਲੂਗਾ। ਬੈਠ ਤਾਂ ਦੇਖ ਸੂ ਕੇ ਆਪਾਂ ਨੂੰ ਵੀ ਪਤਾ ਹੈ। ਸਾਹਮਣੇ 90 ਦੀ ਵੀ ਵਿਕ ਜੇ। ਅੱਜ 75,000 ਚ ਛੋੜ ਛੱਪਾ ਕਰ ਦਾਂਗੇ।
ਜਮਾ ਜਾਇਜ਼ ਮੁੱਲ ਆ ਬਈ, 75,000 ਚ ਬਾਈ ਕਹਿੰਦਾ।
ਕੂਨੀ ਕਾਨੀ ਦੇਖ ਲੈ।
ਲੈ, ਬਾਹਲੀ ਠੰਡੀ ਆ ਯਾਰ ਹਨਾ।
ਮੈਂ ਕਿਹਾ ਚਾਹੇ ਜਵਾਕ ਚੋਈ ਜਾਵੇ।
ਕਹਿਣਾ ਕੁਛ ਨਹੀਂ, ਠੰਡੀ। ਜਮਾ ਜਾਇਜ਼ ਮੁੱਲ ਆ, 75,000 ਚੋਂ ਮਾਨਤਾਨ ਹੋ ਜਾਊਗਾ।
ਗੁੱਲੇ ਵਾਲਾ ਥਣ, ਰੁੱਗ ਦਾ ਚੋਣ ਹੋਊਗਾ।
ਹਾਂ, ਕੱਚੀਆਂ ਦਾ ਭਾਗ ਆ, ਜਿੱਦੇ ਤਿਆਰ ਹੋ ਗਈ ਵੈੜ ਦਾ ਦੱਸਣਾ। ਜੇ ਸਵਾ ਕੇ ਵੇਚਣੀ ਹੋਵੇ ਵੈੜ ਦੇ ਲੈ ਕਿੰਨੇ ਰੁਪਈਆਂ ਦੀ।
ਸਵਾ ਕੇ ਤਾਂ ਮੈਂ ਕਿਹਾ ਕੋਈ ਛੱਡਦਾ ਨਹੀਂ, ਚਾਹੇ 95 ਮੰਗ ਲਈ। ਮੈਂ ਗਾਰੰਟੀ ਦਿੰਦਾ ਜੋ ਚਵਾ ਥੱਲੇ ਬਹਿ ਗਿਆ ਬੰਦਾ।
ਕਿਉਂ ਜਿੱਦੇ ਸੂ ਪਈ ਵੈੜ ਆ, ਪੰਡ ਵਾਲਾ ਲੇਵਾ ਹੋਣਾ।
ਹਾਂ,
ਗੱਲਾਂ ਕਰਾਊ ਵੈੜ ਉਹਦੇ ਗੱਲਾਂ।
ਹਾਂਜੀ।
ਲਾਸਟ ਤੇ 4 ਨੰਬਰ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਓਕੇ।
ਇਹਦੇ ਮੰਨ ਲਓ ਵੀ 25 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਆ।
10 ਕੁ ਦਿਨ ਦੀ ਮੰਨ ਲਓ ਕੱਚੀ ਆ ਵੱਛੀ।
ਓਕੇ।
ਸੀਲ ਸਾਊ ਦਾ ਤੇ ਠੰਡੀ ਦਾ ਅੰਤ ਇਹਦਾ ਨਹੀਂ, ਕੁਆਲਿਟੀ ਮੂੰਹੋਂ ਚੌਗੀ ਆ ਵੱਛੀ।
ਠੰਡੀ ਸੀਲ ਫੁੱਲ। ਤੇ ਕਿੰਨਾ ਕੁ ਰਿਕਾਰਡ ਇਹਦਾ ਦੁੱਧ ਦਾ ਬਾਈ?
23-24 ਕਿਲੋ ਦਾ ਪਲੂਣ ਦਾ ਰਿਹਾ।
ਨਾੜਾਂ ਨੂੜਾਂ, ਲੇਵਾ, ਥਣ, ਮੁੱਠੀ ਵਾਲਾ ਥਣ, ਖੋਲ ਦੇ ਤੋਰ ਕੇ ਰੱਖ।
28-29 ਕਿਲੋ ਦੁੱਧ ਵੱਛੀ ਪਾ ਦੂਗੀ ਐਤਕੀ ਮੌਜ ਨਾਲ।
ਪੂਰੇ ਪੱਕੇ ਪ੍ਰਿੰਟ ਦੀ ਆ, ਬਿਊਟੀ ਦੇਖੋ।
ਬਾਕੀ ਹਲੇ ਉਮਰ ਲਵੀ ਹੈ, ਚੌਗੀ ਆ ਮੂੰਹ।
ਚਾਰ ਦੰਦ ਆ ਗਈ।
ਹਾਂ।
ਸੀਮਨ ਬਹੁਤ ਚੰਗਾ ਲੱਗਿਆ ਵਾ, ਆਪਾਂ ਰਿਕਾਰਡ ਸਾਰਾ ਦੇ ਦਾਂਗੇ। ਆਪਦਾ ਰਿਕਾਰਡ ਚੰਗਾ, ਅੱਗੇ ਸੀਮਨ ਦਾ ਬਹੁਤ ਚੰਗਾ ਰਿਕਾਰਡ।
ਠੀਕ ਆ ਬਾਈ। ਤੋਰਾ ਚੈੱਕ ਕਰਿਓ ਕਰਮ ਵਾਲੀ ਦਾ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਕੱਲੀ ਕੱਚੀ ਕੱਚੀ ਆ। ਕੱਚੀਆਂ ਵਾਲੇ ਭਾਅ ਹੋਣਗੇ, ਜਿੱਦੇ ਵਹਿੜਾਂ ਤਿਆਰ ਹੋ ਗਈਆਂ ਦੱਸਣੀ ਆ ਕਿ ਨਹੀਂ ਬਾਈ?
ਹਾਂਜੀ ਹਾਂ।
ਤੋਰਾ ਇੱਕ ਨੰਬਰ ਕਰਮ ਵਾਲੀ ਦਾ।
ਹਟ ਜਾ ਪੁੱਤ।
ਇੱਧਰ ਨੂੰ ਮੋੜ ਲਿਆ।
ਫੇਸ ਵਿਖਾ ਦੇ ਮਾੜਾ ਜਿਹਾ।
ਫੇਸ ਦੇਖ ਨਾ।
ਦੇਖੋ, ਖੜਨੀ ਖੁੜਨੀ ਵੱਛੀ ਦੀ ਬਹੁਤ ਚੰਗੀ ਹੈ। ਇਹਦੀ ਹੈ ਮੇਲਿਆਂ ਦੀ ਸਾਨ।
ਇੱਕ ਨੰਬਰ ਚੀਜ਼ ਆ।
ਹਾਂ, ਐ ਜੋੜ ਕੇ ਐ ਖੜਦੀ ਆ ਘੋੜੀ।
ਘੋੜੀ ਵਾਂਗੂ। ਕੀ ਮੁੱਲ ਆ ਜਾਇਜ਼ ਆ ਫਿਰ ਇਹਦਾ?
ਅੱਜ ਆਪਾਂ ਕੱਚੀ ਕੱਚੀ 1,10,000 ਚ ਛੋੜ ਛੱਪਾ ਕਰ ਦਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ।
ਤੇ ਵੱਛੀ ਤੈਨੂੰ ਇੱਕ ਦੱਸਦਾ, ਸਵਾ ਕੇ ਸਵਾ ਦੀ ਵੀ ਵੇਚ ਦਾਂਗੇ।
ਠੀਕ ਆ। ਜਮਾ ਜਾਇਜ਼ ਮੁੱਲ ਆ, 1,10,000 ਦੀ ਵਹਿੜ ਬਾਈ ਕਹਿੰਦਾ ਦੇ ਦਾਂਗੇ।
ਹਲ ਤਾਂ ਵੱਛੀ ਫਾਰਮ ਚੋਂ ਆਈ ਹੈ, ਲਿਬੜੀ ਤਿਬੜੀ ਹੈ, ਨਵ੍ਹਾਈ ਵੀ ਨਹੀਂ ਆਪਾਂ ਤਾਂ।
ਬਾਕੀ ਕੋਈ ਚੱਕਰ ਨਵ੍ਹਾਈ ਵੀ ਨਹੀਂ।
ਕੱਚੀ ਦਾ ਵੀ ਚੱਲ ਕੋਈ ਨਹੀਂ, ਆਪਾਂ ਪਾਤੀ, ਕਈ ਵਾਰੀ ਕੋਈ ਸਾਂਭਣ ਵਾਲਾ ਬੰਦਾ ਲੈ ਲਾਉਂਦਾ।
ਸਹੀ ਆ ਬਾਈ।
ਆ ਜਾ ਪੁੱਤ।
ਕੱਚੀ ਆਇਆ ਜਿਵੇਂ ਅੱਜ ਗੱਟਾ ਇਹਨੂੰ ਫੀਡ ਦਾ ਪੈਣਾ ਸ਼ੁਰੂ ਹੋ ਗਿਆ ਕਿ ਨਹੀਂ?
ਹਾਂਜੀ।
ਬਣਨਾ ਬਹੁਤ ਆ ਵਹਿੜ ਨੇ।
ਬਣਨਾ ਅਗਲੇ ਨੂੰ, ਨਾਲੇ ਅੱਜ ਮੰਨ ਲਓ 25-30 ਹਜ਼ਾਰ ਰੁਪਇਆ ਮੰਦੀ ਮਿਲੂ।
ਮੰਦੀ ਮਿਲੂਗੀ, ਸਹੀ ਗੱਲ।
ਇਹ ਆਪਾਂ ਵਾਅਦੇ ਨਾਲ ਕਹਿੰਦੇ ਆ। ਸੀਮਨ ਡਿਟੇਲ ਬਹੁਤ ਚੰਗੀ ਆ, ਅੱਗੇ ਦੇਣੀ ਵੀ ਵੱਛੀ ਆ ਵਹਿੜ ਨੇ।
ਠੀਕ ਆ। ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ, ਚਾਰ ਹੀ ਟੌਪ ਦੇ ਆ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।